ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਪਰਿਵਾਰਕ ਕਹਾਣੀ ਸੁਣ ਕੇ ਤੁਹਾਨੂੰ ਯਕੀਨ ਨਹੀਂ ਆਉਣਾ ਕਿ ਵਾਕਿਆ ਹੀ ਸਾਡੇ ਸਮਾਜ ਦੇ ਵਿੱਚ ਇਹ ਕੁਝ ਵਾਪਰ ਰਿਹਾ। ਇੱਕ ਕੁੜੀ ਆਪਣੀ ਕਹਾਣੀ ਦੱਸਦੀ ਆ। ਕੁੜੀ ਦਾ ਨਾਮ ਸ਼ੀਲਾ। ਸ਼ੀਲਾ ਕਹਿੰਦੀ ਕਿ ਜਦੋਂ ਮੈਂ ਨੌਜਵਾਨ ਹੋਈ, ਜਵਾਨ ਹੋਈ, ਤਾਂ ਮੇਰੇ ਮਾਪਿਆਂ ਨੂੰ ਇਹ ਲੱਗਿਆ ਵੀ ਕੁੜੀ ਹੈ ਜਿਹੜੀ ਮੁਟਿਆਰ ਹੋ ਗਈ, ਇਹਦੇ ਵਾਸਤੇ ਰਿਸ਼ਤਾ ਵੇਖੀਏ। ਕਹਿੰਦੀ ਉਦੋਂ ਹੀ ਮੇਰੇ ਭਰਾ ਵਾਸਤੇ ਵੀ ਰਿਸ਼ਤਾ ਆਇਆ। ਅਸੀਂ ਦੋਨੋਂ ਭੈਣ ਭਰਾ ਕਹਿੰਦੀ ਤਕਰੀਬਨ ਹਮ ਉਮਰ ਹੀ ਸੀ, ਮੇਰਾ ਭਰਾ ਮੇਰੇ ਤੋਂ ਇੱਕ ਸਾਲ ਛੋਟਾ ਸੀ। ਕਹਿੰਦੀ ਮੇਰੇ ਵਾਸਤੇ ਅਮਰੀਕਾ ਵਾਲੇ ਮੁੰਡੇ ਦੀ ਦੱਸ ਪਈ ਤੇ ਮੇਰੇ ਘਰਦਿਆਂ ਨੂੰ ਮੁੰਡਾ ਪਸੰਦ ਆਇਆ। ਮੇਰੇ ਘਰ ਵਾਲੇ ਦੀ ਜਾਂ ਮੇਰੇ ਸਹੁਰਿਆਂ ਦੀ ਕੋਈ ਵੀ ਮੰਗ ਨਹੀਂ ਸੀ। ਉਹਨਾਂ ਨੇ ਸਿਰਫ ਇੱਕੋ ਹੀ ਗੱਲ ਕਹੀ ਸੀ ਕਿ ਕੁੜੀ ਸੋਹਣੀ ਹੋਵੇ ਤੇ ਪੜ੍ਹੀ ਲਿਖੀ ਹੋਵੇ। ਕਹਿੰਦੀ ਚਲੋ ਮੇਰੇ ਸਹੁਰੇ ਮੈਨੂੰ ਵੇਖਣ ਆਏ, ਮੁੰਡਾ ਆਇਆ ਹੋਇਆ ਸੀ ਅਮਰੀਕਾ ਤੋਂ, ਮੇਰੇ ਸੱਸ ਸਹੁਰਾ ਵੀ ਆਏ ਹੋਏ ਸੀ, ਮੈਂ ਉਹਨਾਂ ਨੂੰ ਪਸੰਦ ਆ ਗਈ। ਕਹਿੰਦੀ ਚਲੋ ਮੇਰਾ ਰਿਸ਼ਤਾ ਹੋ ਗਿਆ। ਉਧਰੋਂ ਕਹਿੰਦੀ ਇੱਕ ਹਫ਼ਤੇ ਬਾਅਦ ਜਿਹੜੀ ਮੇਰੇ ਭਰਾ ਦੇ ਰਿਸ਼ਤੇ ਦੀ ਗੱਲ ਚੱਲਦੀ ਸੀ, ਅਸੀਂ ਵੀ ਕਹਿੰਦੀ ਕੁੜੀ ਵੇਖੀ, ਸਾਨੂੰ ਵੀ ਕੁੜੀ ਪਸੰਦ ਆ ਗਈ। ਇੱਕ ਹਫ਼ਤੇ ਬਾਅਦ ਮੇਰੇ ਭਰਾ ਦੀ ਮੰਗਣੀ ਵੀ ਹੋ ਗਈ ਤੇ ਇੱਕ ਮਹੀਨੇ ਦੇ ਵਿੱਚ ਹੀ ਸਾਡਾ ਦੋਨਾਂ ਦਾ ਇੱਕ ਦਿਨ ਦਾ ਹੀ ਵਿਆਹ ਰੱਖ ਲਿਆ ਵੀ ਅੱਜ ਮੇਰਾ, ਕੱਲ੍ਹ ਨੂੰ ਮੇਰੇ ਭਰਾ ਦਾ। ਚਲੋ ਕਹਿੰਦੀ ਮੇਰੇ ਪਾਪਾ ਨੇ ਜਿੰਨਾ ਵੀ ਹਨਾ ਕਹਿੰਦੇ ਆ ਵੀ ਮਾਂ ਪਿਓ ਵੱਧ ਤੋਂ ਵੱਧ ਕਰਦੇ ਆ, ਸਾਡਾ ਦੋਨਾਂ ਭੈਣ ਭਰਾਵਾਂ ਦਾ ਵਧੀਆ ਵਿਆਹ ਕੀਤਾ। ਕਹਿੰਦੀ ਪੂਰੇ ਪਿੰਡ ਦੇ ਵਿੱਚ ਸਾਡਾ ਵਿਆਹ ਚਰਚਾ ਦਾ ਵਿਸ਼ਾ ਬਣਿਆ ਵੀ ਸਾਰੇ ਪਿੰਡ ਵਾਲਿਆਂ ਨੂੰ ਐ ਹੈਰਾਨੀ ਹੋ ਗਈ ਵੀ ਇਹ ਕੁੜੀ ਨੂੰ ਅਮਰੀਕਾ ਵਾਲੇ ਮੁੰਡੇ ਨੇ ਕਿਵੇਂ ਲਿਆ ਹਨਾ ਬਿਨਾਂ ਦਾਜ ਤੋਂ, ਵੀ ਬਾਹਰਲੇ ਮੁੰਡੇ ਤਾਂ ਇੰਨਾ ਇੰਨਾ ਪੈਸਾ ਚੱਕੀ ਫਿਰਦੇ ਆ। ਚਲੋ ਕਹਿੰਦੀ ਜਦੋਂ ਮੇਰਾ ਵਿਆਹ ਹੋਇਆ, ਮੇਰਾ ਸਹੁਰਾ ਪਰਿਵਾਰ ਅਮਰੀਕਾ ਚਲਿਆ ਗਿਆ। ਉਸ ਤੋਂ ਬਾਅਦ ਕਹਿੰਦੀ ਘੁਸਰ ਘੁਸਰ ਜੀ ਹੋਈ ਬੁੜੀਆਂ 'ਚ ਵੀ ਤੂੰ ਨਹੀਂ ਗਈ, ਕੀ ਪਤਾ ਕਦੋਂ ਬੁਲਾਉਣਗੇ, ਕੀ ਪਤਾ ਕਿੰਨਾ ਟਾਈਮ, ਬਾਹਰਲੇ ਤਾਂ ਮੁੱਕਰ ਜਾਂਦੇ ਆ। ਚਲੋ ਕਹਿੰਦੀ ਇਹੋ ਜਿਹੀਆਂ ਗੱਲਾਂ ਕਈ ਵਾਰੀ ਮੇਰੇ ਮੂੰਹ ਤੇ ਵੀ ਕੋਈ ਕਰ ਜਾਂਦਾ ਸੀ, ਪਰ ਕਹਿੰਦੀ ਅਸੀਂ ਪਰਵਾਹ ਨਹੀਂ ਕੀਤੀ। ਮੇਰੇ ਘਰ ਵਾਲਾ ਅਮਰੀਕਾ ਗਿਆ, ਮੈਨੂੰ ਰੋਜ਼ ਦੋ ਵਾਰ ਫੋਨ ਕਰਦਾ, ਮੇਰੇ ਸੱਸ ਸਹੁਰਾ ਵੀ ਮੇਰੇ ਨਾਲ ਵਧੀਆ ਗੱਲ ਕਰਦੇ ਤੇ ਮੇਰੇ ਮਾਂ ਪਿਓ ਬਹੁਤ ਖੁਸ਼ ਸੀ। ਉਹ ਕਹਿੰਦੇ ਵੀ ਚੱਲ ਵਧੀਆ ਹੋਇਆ ਵੀ ਹਨਾ ਆਪਣੀ ਕੁੜੀ ਵਾਸਤੇ ਵਧੀਆ ਰਿਸ਼ਤਾ। ਚਲੋ ਕਹਿੰਦੀ ਜਿਹੜੀ ਮੇਰੀ ਭਰਜਾਈ ਸੀ ਉਹਦੇ ਨਾਲ ਵੀ ਅਸੀਂ ਵਿਚਰਨ ਲੱਗੇ। ਮੇਰੀ ਭਰਜਾਈ ਦਾ ਸੁਭਾਅ ਸ਼ੁਰੂ ਦੇ ਵਿੱਚ ਠੀਕ ਸੀ। ਮੈਨੂੰ ਕਹਿੰਦੀ ਤਿੰਨ ਕੁ ਮਹੀਨੇ ਲੱਗ ਗਏ ਮੇਰੀ ਫਾਈਲ ਨੂੰ ਤੇ ਕਹਿੰਦੀ ਹੌਲੀ ਹੌਲੀ ਮੇਰੀ ਭਰਜਾਈ ਸੀ ਜਿਹੜੀ ਉਹਦਾ ਸੁਭਾਅ ਸਾਨੂੰ ਪਤਾ ਲੱਗਣ ਲੱਗਿਆ ਵੀ ਉਹ ਨਾ ਥੋੜ੍ਹੀ ਜਿਹੀ ਆਕੜਖੋਰ ਜਿਹੀ ਸੀ। ਮੈਂ ਕਹਿੰਦੀ ਕੋਈ ਜ਼ਿਆਦਾ ਇੰਟਰਫੇਅਰ ਨਹੀਂ ਕਰਦੀ ਸੀਗੀ। ਮੈਂ ਆਪਦਾ ਬਸ ਸਟੱਡੀ ਮੇਰੀ ਚੱਲ ਰਹੀ ਸੀਗੀ, ਗ੍ਰੈਜੂਏਸ਼ਨ ਮੈਂ ਕਰ ਲਈ ਸੀ, ਐਮ ਏ ਕਰ ਰਹੀ ਸੀ, ਵੀ ਮੈਂ ਕਿਹਾ ਵੀ ਚੱਲ ਵਿਹਲੀ ਵੀ ਹਾਂ ਇੱਥੇ ਹਨਾ, ਵੀ ਪੜ੍ਹਾਈ ਆਪਣੀ ਕੰਪਲੀਟ ਕਰ ਲੈਂਦੀ ਹਾਂ। ਚਲੋ ਕਹਿੰਦੀ ਚਾਰ ਮਹੀਨਿਆਂ ਬਾਅਦ ਮੇਰਾ ਵੀਜ਼ਾ ਆ ਗਿਆ ਤੇ ਮੈਂ ਅਮਰੀਕਾ ਚਲੀ ਗਈ। ਅਮਰੀਕਾ ਜਾ ਕੇ ਕਹਿੰਦੀ ਮੈਂ ਆਪਣੇ ਪਰਿਵਾਰ ਦੇ ਵਿੱਚ ਰਹੀ ਤੇ ਮੈਨੂੰ ਵਧੀਆ ਲੱਗਿਆ। ਮੈਂ ਆਪਣੀ ਮਾਂ ਨੂੰ ਦੱਸਿਆ ਵੀ ਮਾਂ, ਆਪਾਂ ਨੂੰ ਡਰ ਸੀ ਵੀ ਬਾਹਰਲੇ ਆ ਪਤਾ ਨਹੀਂ ਕਿਹੋ ਜਿਹੇ ਹੋਣਗੇ, ਵੀ ਬਹੁਤ ਵਧੀਆ ਪਰਿਵਾਰ ਆ।
ਚਲ ਕਹਿੰਦੀ ਹੌਲੀ ਹੌਲੀ ਮੈਨੂੰ ਵੀ ਕੰਮ ਮਿਲ ਗਿਆ, ਮੈਂ ਕੰਮ ਤੇ ਜਾਣ ਲੱਗੀ। ਮੇਰੇ ਸੱਸ ਸਹੁਰਾ ਘਰ ਰਹਿੰਦੇ ਸੀਗੇ, ਅਸੀਂ ਦੋਨੋਂ ਜੀ ਕਮਾਈ ਕਰਦੇ ਸੀ, ਵਧੀਆ ਸਾਡਾ ਗੁਜ਼ਾਰਾ ਚੱਲਦਾ ਸੀ। ਇੱਕ ਦਿਨ ਕਹਿੰਦੀ ਮੈਂ ਕੰਮ ਤੋਂ ਆਈ ਤੇ ਕੰਮ ਤੋਂ ਆਈ ਜਦੋਂ ਮੈਂ ਥੱਕੀ ਹੋਈ ਸੀ ਕਹਿੰਦੀ, ਤੇ ਮੈਂ ਨਾ ਚਲੋ ਰਸੋਈ ਦੇ ਵਿੱਚ ਫਿਰ ਵੀ ਮੈਂ ਕੰਮ ਕਰਦੀ ਸੀ। ਮੇਰੀ ਸੱਸ ਕਹਿ ਦਿੰਦੀ ਸੀ ਵੀ ਚੱਲ ਤੂੰ ਕੰਮ ਤੋਂ ਥੱਕੀ ਆਉਣੀ ਆ, ਪਰ ਮੈਂ ਕਹਿ ਦਿੰਦੀ ਸੀ ਵੀ ਨਹੀਂ ਮੰਮੀ, ਖਾਣਾ ਤਾਂ ਮੈਂ ਹੀ ਬਣਾਉਂਗੀ। ਚਲੋ ਸਬਜ਼ੀ ਵਗੈਰਾ ਮੇਰੀ ਸੱਸ ਕੱਟ ਦਿੰਦੀ ਸੀ। ਚਲੋ ਕਹਿੰਦੀ ਮੈਂ ਖਾਣਾ ਮੇਰਾ ਜੀਅ ਨਾ ਕੀਤਾ ਬਣਾਉਣ ਨੂੰ, ਤੇ ਕਹਿੰਦੀ ਮੈਂ ਮੇਰੀ ਮੰਮੀ ਨੂੰ ਕਿਹਾ ਵੀ ਮੰਮੀ, ਅੱਜ ਮੇਰੇ ਤੋਂ ਖਾਣਾ ਨਹੀਂ ਬਣਦਾ। ਉਹ ਕਹਿੰਦੀ ਪੁੱਤ ਚੱਲ ਰਹਿਣ ਦੇ, ਅੱਜ ਮੈਂ ਬਣਾ ਲੈਂਦੀ ਹਾਂ। ਚੱਲ ਕਹਿੰਦੀ ਮੈਂ ਆ ਕੇ ਆਪਣੇ ਕਮਰੇ ਦੇ ਵਿੱਚ ਲੇਟ ਗਈ। ਕਹਿੰਦੀ ਘੰਟੇ ਕੁ ਬਾਅਦ ਮੇਰੀ ਸੱਸ ਨੇ ਆਵਾਜ਼ ਮਾਰੀ ਵੀ ਖਾਣਾ ਤਿਆਰ ਆ, ਜੋ ਖਾਣਾ ਖਾ ਲਓ। ਚੱਲ ਕਹਿੰਦੀ ਮੈਂ ਜਦੋਂ ਉੱਠੀ ਤੇ ਮੈਂ ਵੇਖਿਆ ਮੇਰੇ ਫੋਨ ਤੇ ਕਹਿੰਦੀ ਬਹੁਤ ਮਿਸ ਕਾਲਾਂ ਆਈਆਂ ਪਈਆਂ ਸੀ। ਮੈਂ ਕਹਿੰਦੀ ਫੋਨ ਸਾਈਲੈਂਟ ਕਰਕੇ ਪੈ ਗਈ ਤੇ ਫੋਨ ਸੀਗਾ ਮੇਰੇ ਭਰਾ ਦਾ। ਚੱਲ ਕਹਿੰਦੀ ਮੈਂ ਬੈਕ ਕਾਲ ਕੀਤੀ ਤੇ ਮੈਥੋਂ ਨੰਬਰ ਨਾ ਲੱਗਿਆ। ਕਹਿੰਦੀ ਉਦੋਂ ਹੀ ਮੇਰੇ ਘਰ ਵਾਲਾ ਆ ਗਿਆ। ਮੇਰੇ ਘਰ ਵਾਲਾ ਮੈਨੂੰ ਕਹਿੰਦਾ ਕਿ ਸ਼ੀਲਾ, ਤੈਨੂੰ ਨਾ ਇੰਡੀਆ ਜਾਣਾ ਪਊਗਾ। ਕਹਿੰਦੀ ਮੈਂ ਕਿਹਾ ਵੀ ਇੰਡੀਆ ਵੀ ਕਿਸ ਕਾਰਨ ਕਰਕੇ? ਉਹ ਕਹਿੰਦਾ ਵੀ ਡੈਡੀ ਥੋੜ੍ਹੇ ਜਿਹੇ ਬਿਮਾਰ ਨੇਗੇ, ਤੈਨੂੰ ਜਾਣਾ ਪਊਗਾ। ਕਹਿੰਦੀ ਮੈਂ ਕਿਹਾ ਵੀ ਡੈਡੀ ਤਾਂ ਵਧੀਆ ਸੀਗੇ, ਮੇਰੇ ਨਾਲ ਵਧੀਆ ਗੱਲਬਾਤ ਹੁੰਦੀ ਸੀ, ਵੀ ਮੈਨੂੰ ਤਾਂ ਨਹੀਂ ਪਤਾ ਵੀ ਬਿਮਾਰ ਸੀ। ਉਹ ਕਹਿੰਦਾ ਵੀ ਦੇਖ, ਵੀਰੇ ਦਾ ਫੋਨ ਆਇਆ ਸੀ ਵੀ ਤੈਨੂੰ ਜਾਣਾ ਹੋਊਗਾ। ਚਲੋ ਭਾਈ ਕਹਿੰਦੀ ਵੀ ਮੈਨੂੰ ਫਿਕਰ ਜਿਹੀ ਹੋ ਗਈ। ਕਹਿੰਦੀ ਮੈਂ ਕਿਹਾ ਮੈਂ ਗੱਲ ਕਰਦੀ ਹਾਂ। ਜਦੋਂ ਕਹਿੰਦੀ ਮੈਂ ਗੱਲ ਕੀਤੀ ਤੇ ਮੇਰੀ ਮਾਂ ਨਾਲ ਮੈਂ ਗੱਲ ਕੀਤੀ, ਮੇਰੀ ਮਾਂ ਨੇ ਮੇਰੇ ਨਾਲ ਵੀ ਬਹੁਤੀ ਚੰਗੀ ਤਰ੍ਹਾਂ ਗੱਲ ਜਿਹੀ ਨਹੀਂ ਕੀਤੀ। ਮੇਰੀ ਮਾਂ ਕਹਿੰਦੀ ਮੇਰੇ ਨਾਲ ਕਈ ਦਿਨਾਂ ਤੋਂ ਗੱਲ ਕਰਦੀ ਸੀ, ਉੱਦਣ ਵੀ ਮੈਨੂੰ ਐਂ ਲੱਗਦਾ ਹੁੰਦਾ ਸੀ ਵੀ ਚੱਜ ਨਾਲ ਗੱਲ ਨਹੀਂ ਕਰਦੀ। ਚੱਲ ਕਹਿੰਦੀ ਮੈਂ ਆਪਣੇ ਭਰਾ ਨਾਲ ਗੱਲ ਕੀਤੀ ਤੇ ਮੇਰੇ ਭਰਾ ਨੇ ਮੈਨੂੰ ਸੱਚ ਦੱਸਤਾ ਵੀ ਪਾਪਾ ਇਸ ਦੁਨੀਆ 'ਚ ਨਹੀਂ ਰਹੇ। ਕਹਿੰਦੀ ਇਹ ਗੱਲ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਵੀ ਇਹ ਕੀ ਗੱਲ ਹੋਈ, ਵੀ ਊਂ ਤਾਂ ਕਹਿੰਦੇ ਹੁੰਦੇ ਸੀ ਵੀ ਮੇਰੀ ਸਿਹਤ ਠੀਕ ਨਹੀਂ, ਪਰ ਵੀ ਮੈਨੂੰ ਇੰਨਾ ਤਾਂ ਲੱਗਦਾ ਹੀ ਨਹੀਂ ਸੀ। ਚੱਲ ਕਹਿੰਦੀ ਮੈਂ ਬਹੁਤ ਰੋਈ। ਕਹਿੰਦੀ ਮੇਰੀ ਸੱਸ ਨੇ ਮੈਨੂੰ ਸੰਭਾਲਿਆ ਮਸਾਂ, ਕਹਿੰਦੀ ਮੇਰੇ ਮਤਲਬ ਮੈਨੂੰ ਉਹਨੂੰ ਖਾਣਾ ਖਵਾਇਆ, ਮੇਰੀ ਤਾਂ ਕਹਿੰਦੀ ਸਾਰੀ ਭੁੱਖ ਮਰ ਗਈ। ਚਲੋ ਕਹਿੰਦੀ ਮੇਰੇ ਘਰ ਵਾਲਾ ਕਹਿੰਦਾ ਵੀ ਦੇਖ, ਮੈਂ ਜਾ ਨਹੀਂ ਸਕਦਾ, ਜਿਹੜੀ ਕੰਪਨੀ ਦੇ ਵਿੱਚ ਮੈਂ ਹੁਣ ਜੋਬ ਜੁਆਇਨ ਕੀਤੀ ਹੈ ਵੀ ਮੈਨੂੰ ਛੁੱਟੀ ਨਹੀਂ ਮਿਲਦੀ, ਵੀ ਜੇ ਤੂੰ ਕਹਿਣੀ ਆ ਵੀ ਦੇਖ ਫਿਰ ਤਾਂ ਮੈਂ ਚਲਿਆ ਜਾਊਂ, ਵੀ ਪਰ ਇਹੋ ਜਿਹੀ ਜੋਬ ਨਹੀਂ ਮਿਲਣੀ। ਕਹਿੰਦੀ ਮੈਂ ਕਿਹਾ ਵੀ ਨਹੀਂ, ਤੁਸੀਂ ਰਹਿਣ ਦਿਓ, ਵੀ ਪਾਪਾ ਕਿਹੜਾ ਫਿਰ ਵਾਪਸ ਮੁੜ ਆਉਣਗੇ, ਵੀ ਚੱਲ ਮੈਂ ਹੀ ਚਲੀ ਜਾਊਂ। ਚੱਲ ਕਹਿੰਦੀ ਅਗਲੇ ਦਿਨ ਹੀ ਮੈਂ ਮੇਰੀ ਫਲਾਈਟ ਸੀ। ਕਹਿੰਦੀ ਮੇਰੇ ਹਸਬੈਂਡ ਮੈਨੂੰ ਏਅਰਪੋਰਟ 'ਤੇ ਛੱਡ ਗਏ, ਫਲਾਈਟ ਦੇ ਵਿੱਚ ਬਿਠਾ ਕੇ ਚਲੇ ਗਏ। ਅੱਗੋਂ ਕਹਿੰਦੀ ਮੈਂ ਆਪਣੀ ਇੱਕ ਸਹੇਲੀ ਨੂੰ ਫੋਨ ਲਾਇਆ, ਸਾਡੇ ਪਿੰਡ ਦੀ ਹੀ ਕੁੜੀ ਸੀ ਉਹ, ਉਹਨੂੰ ਮੈਂ ਕਿਹਾ ਵੀ ਤੂੰ ਮੈਨੂੰ ਏਅਰਪੋਰਟ ਤੋਂ ਲੈ ਜੀਂ। ਚੱਲ ਕਹਿੰਦੀ ਉਹ ਆਪਣੇ ਹਸਬੈਂਡ ਨਾਲ ਆ ਕੇ ਅੱਗਿਓਂ ਮੈਨੂੰ ਦਿੱਲੀਓਂ ਏਅਰਪੋਰਟ ਤੋਂ ਲੈ ਗਈ। ਰਸਤੇ 'ਚ ਕਹਿੰਦੀ ਉਹ ਮੇਰੇ ਨਾਲ ਗੱਲਾਂ ਬਾਤਾਂ ਕਰਦੀ ਸੀ, ਮੇਰਾ ਮਨ ਧਰਾਉਂਦੀ ਸੀ, ਪਰ ਕਹਿੰਦੀ ਮੈਨੂੰ ਕੁਛ ਚੰਗਾ ਨਹੀਂ ਸੀ ਲੱਗ ਰਿਹਾ ਵੀ ਮੈਂ ਕਿੰਨੇ ਸਾਲਾਂ ਬਾਅਦ ਹੈ ਨਾ ਆ ਰਹੀ ਸੀ ਵਾਪਸ ਅਮਰੀਕਾ ਤੋਂ, ਹਜੇ ਤਾਂ ਮੈਂ ਆਪਣੇ ਪਿਓ ਨੂੰ ਆਪਣੀ ਪਰਿਵਾਰ ਬਾਰੇ, ਆਪਣੀਆਂ ਖੁਸ਼ੀਆਂ ਬਾਰੇ ਦੱਸਣਾ ਸੀ ਅਤੇ ਵੀ ਮੇਰੇ ਪਿਓ ਮੈਨੂੰ ਛੱਡ ਕੇ ਚਲਾ ਗਿਆ। ਕਹਿੰਦੀ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਸੀ, ਮੇਰਾ ਮਨ ਭਰਿਆ ਹੋਇਆ ਸੀ। ਚੱਲ ਕਹਿੰਦੀ ਜਦੋਂ ਮੈਂ ਘਰੇ ਪਹੁੰਚੀ ਅਤੇ ਮੈਂ ਘਰੇ ਵੜਦੇ ਹੀ ਮੇਰੀਆਂ ਧਾਹਾਂ ਨਿਕਲਣ ਲੱਗ ਗਈਆਂ। ਮੈਂ ਬਹੁਤ ਰੋਈ, ਮੈਂ ਆਪਣੀ ਮਾਂ ਦੇ ਗਲ ਲੱਗ ਕੇ ਰੋਈ, ਪਰ ਕਹਿੰਦੀ ਮੇਰੀ ਮਾਂ ਮੱਟਰ ਬਣ ਕੇ ਬੈਠੀ ਸੀ ਵੀ ਉਹ ਰੋ ਵੀ ਨਹੀਂ ਰਹੀ ਸੀ। ਮੇਰਾ ਭਰਾ ਵੀ ਰੋ ਰਿਹਾ ਸੀ। ਚਲੋ ਕਹਿੰਦੀ ਸਾਰੇ ਕਹਿੰਦੇ ਵੀ ਇਹਦਾ ਹੀ ਇੰਤਜ਼ਾਰ ਕਰਦੇ ਸੀ। ਕਹਿੰਦੀ ਮੇਰੇ ਪਾਪਾ ਦੀ ਲਾਸ਼ ਨੂੰ ਫਰਿੱਜ ਦੇ ਵਿੱਚ ਰੱਖਿਆ ਹੋਇਆ ਸੀ। ਮੈਂ ਆਪਣੇ ਪਾਪਾ ਨੂੰ ਦੇਖ ਕੇ, ਉਹਦੀ ਲਾਸ਼ ਨੂੰ ਵੇਖ ਕੇ ਬਹੁਤ ਰੋਈ।
ਚੱਲ ਕਹਿੰਦੀ ਮੇਰੇ ਆਉਂਦੇ ਹੀ ਮੇਰੇ ਪਾਪਾ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਤੇ ਕਹਿੰਦੀ ਮੇਰੀ ਮਾਂ ਦੀ ਹਾਲਤ ਸੀ ਜਿਹੜੀ, ਉਹ ਮੈਨੂੰ ਬਹੁਤੀ ਠੀਕ ਨਹੀਂ ਲੱਗੀ, ਉਹ ਚੁੱਪ ਗੁੜੁੱਪ ਜੇ ਬੈਠੀ ਸੀ। ਕਹਿੰਦੀ ਜਦੋਂ ਅੰਤਿਮ ਸੰਸਕਾਰ ਹੋ ਗਿਆ, ਚਲੋ ਸਾਰੇ ਰਾਤ ਹੋ ਗਈ, ਸੌਂ ਗਏ। ਮੈਂ ਵੀ ਕਹਿੰਦੀ ਥੱਕੀ ਸੀ, ਸੌਂ ਗਈ। ਅਗਲੇ ਦਿਨ ਸਵੇਰੇ ਕਹਿੰਦੀ ਜਦੋਂ ਮੈਂ ਉੱਠੀ, ਉੱਠ ਕੇ ਕਹਿੰਦੀ ਮੇਰੀ ਅੱਖ ਖੁੱਲ੍ਹੀ ਤੇ ਕਹਿੰਦੀ ਮੈਂ ਆਪਣੀ ਮਾਂ ਵੱਲ ਵੇਖਿਆ, ਮੇਰੀ ਮਾਂ ਕਹਿੰਦੀ ਘੂਕ ਸੁੱਤੀ ਪਈ। ਕਹਿੰਦੀ ਮੈਂ ਸੋਚਿਆ ਵੀ ਮੇਰੀ ਮਾਂ ਨੂੰ ਇੰਨਾ ਵੱਡਾ ਦੁੱਖ ਲੱਗਿਆ ਤੇ ਇੰਨੇ ਸਾਲਾਂ ਬਾਅਦ ਮੈਂ ਵਾਪਸ ਆਈ ਹਾਂ, ਵੀ ਮੇਰੀ ਮਾਂ ਨੂੰ ਇੰਨੀ ਨੀਂਦ ਆਈ ਆ। ਚਲ ਕਹਿੰਦੀ ਮੈਂ ਵੇਟ ਕੀਤੀ ਘੰਟਾ ਦੋ ਘੰਟੇ, ਮੇਰੀ ਮਾਂ ਤਾਂ ਉੱਠੀ ਨਹੀਂ। ਕਹਿੰਦੀ ਮੈਂ ਆਪਣੀ ਭਾਬੀ ਨੂੰ ਕਿਹਾ ਕਿ ਭਾਬੀ, ਮੰਮੀ ਉੱਠਦੇ ਕਿਉਂ ਨਹੀਂ? ਤੇ ਕਹਿੰਦੀ ਦੀਦੀ, ਮੰਮੀ ਤਾਂ ਐਂ ਕਰਦੇ ਆ, ਬਹੁਤ ਲੇਟ ਉੱਠਦੇ ਆ ਇਹ ਤਾਂ। ਕਹਿੰਦੀ ਮੈਂ ਆਖਿਆ ਵੀ ਐਂ ਇੰਨੀ ਨੀਂਦ ਕਿਉਂ ਆਉਂਦੀ ਆ? ਉਹ ਕਹਿੰਦੀ ਕਿ ਮੰਮੀ ਦੀ ਸਿਹਤ ਠੀਕ ਨਹੀਂ ਰਹਿੰਦੀ। ਚੱਲ ਕਹਿੰਦੀ ਮੈਂ ਬਾਹਲੀ ਗੱਲ ਜੀ ਨਾ ਕੀਤੀ, ਮੇਰੇ ਪਾਪਾ ਦੇ ਫੁੱਲ ਚੁਗਣੇ ਸੀ। ਚੱਲ ਨੌ ਕੁ ਵਜੇ ਮੇਰੀ ਮੰਮੀ ਉੱਠੀ, ਉੱਠ ਕੇ ਕਹਿੰਦੀ ਉਹਨੇ ਕੋਈ ਮੇਰੇ ਨਾਲ ਬਹੁਤੀ ਗੱਲ ਨਹੀਂ ਕੀਤੀ। ਕਹਿੰਦੀ ਮੈਂ ਆਪਣੀ ਮਾਂ ਨੂੰ ਕਿਹਾ ਵੀ ਮਾਂ, ਤੈਨੂੰ ਪਤਾ ਮੈਂ ਤੇਰੀ ਧੀ ਆ? ਤੇ ਉਹ ਕਹਿੰਦੀ ਐਂ ਕਰਨ ਲੱਗ ਗਈ, ਮੇਰੀ ਧੀ ਤਾਂ ਦੂਰ ਆ, ਮੇਰੀ ਧੀ ਤਾਂ ਦੂਰ ਆ। ਕਹਿੰਦੀ ਮੈਂ ਤਾਂ ਹੈਰਾਨ ਜਿਹੇ ਰਹਿ ਗਈ। ਚੱਲ ਕਹਿੰਦੀ ਮੈਂ ਫੇਰ ਨਾ ਬੋਲੀ, ਪਾਪਾ ਦੇ ਫੁੱਲ ਚੁਗੇ ਗਏ ਤੇ ਉਸ ਤੋਂ ਬਾਅਦ ਕਹਿੰਦੀ ਦੁਪਹਿਰ ਵੇਲੇ ਨੂੰ ਸਾਰੇ ਰਿਸ਼ਤੇਦਾਰ ਵੀ ਚਲੇ ਗਏ। ਕਹਿੰਦੀ ਵੀ ਮੈਂ ਦੇਖਿਆ ਮੇਰੀ ਮਾਂ ਅੰਦਰ ਪਈ ਸੀਗੀ। ਮੈਂ ਆਈ ਅੰਦਰ, ਅੰਦਰ ਆ ਕੇ ਕਹਿੰਦੀ ਮੈਂ ਆਪਣੀ ਮਾਂ ਨੂੰ ਹਲੂਣਾ ਦਿੱਤਾ ਤੇ ਕਿਹਾ, ਮਾਂ, ਮਾਂ ਤੂੰ ਪਈ ਰਹਿਣੀ ਹੈ, ਤੈਨੂੰ ਕੀ ਹੋਇਆ? ਕਹਿੰਦੀ ਮੇਰੀ ਮਾਂ ਮੈਨੂੰ ਦੇਖ ਕੇ ਕਹਿਣ ਲੱਗੀ, ਕੌਣ ਆ ਤੂੰ, ਕੌਣ ਆ ਤੂੰ, ਬਾਹਰ ਚੱਲ, ਬਾਹਰ ਚੱਲ। ਤੇ ਕਹਿੰਦੀ ਮੈਂ ਆਪਣੇ ਭਰਾ ਭਾਬੀ ਨੂੰ ਬੁਲਾਇਆ ਵੀ ਮੰਮੀ ਐਂ ਕਿਉਂ ਕਰਦੀ ਆ? ਉਹ ਕਹਿੰਦੇ ਵੀ ਅਸੀਂ ਤੈਨੂੰ ਦੱਸਿਆ ਨਹੀਂ ਵੀ ਮੰਮੀ ਨੂੰ ਤਾਂ ਪਾਗਲਪਣ ਦੇ ਦੌਰੇ ਪੈਂਦੇ ਆ। ਕਹਿੰਦੀ ਮੈਂ ਕਿਹਾ ਕਦੋਂ ਤੋਂ? ਅਖੇ ਛੇ ਮਹੀਨੇ ਹੋ ਗਏ। ਕਹਿੰਦੀ ਮੈਂ ਆਖਿਆ ਵੀ ਇੰਨੀ ਵੱਡੀ ਗੱਲ ਹੋ ਗਈ, ਤੁਸੀਂ ਮੈਨੂੰ ਦੱਸਿਆ ਨਹੀਂ। ਵੀ ਜਦੋਂ ਵੀ ਮੈਂ ਮੰਮੀ ਨਾਲ ਗੱਲ ਕਰਦੀ ਆ, ਮੰਮੀ ਇੰਨੀ ਗੱਲ ਨਹੀਂ ਕਰਦੀ ਵੀ ਹਾਂ ਉਦੋਂ ਠੀਕ ਕਰਦੀ ਇੰਨੀ, ਤੇ ਵੀ ਕਰਦੀ ਵੀ ਕਿੰਨੇ ਦਿਨ ਤੋਂ ਆ। ਉਹ ਕਹਿੰਦੇ ਤੈਨੂੰ ਦੱਸ ਕੇ ਕੀ ਕਰ ਲੈਂਦੇ, ਵੀ ਹੁਣ ਅਸੀਂ ਦਵਾਈ ਦਵਾਈ ਤਾਂ ਜਾਂਦੇ ਆ। ਚੱਲ ਕਹਿੰਦੀ ਭਈ ਮੇਰਾ ਮਨ ਨਾ ਖਰਾਬ ਹੋ ਗਿਆ ਤੇ ਵੀ ਮੈਂ ਆਪਣੇ ਪਿਓ ਨੂੰ ਹਨਾ ਖੋ ਚੁੱਕੀ ਸੀਗੀ ਤੇ ਹੁਣ ਮੇਰੀ ਮਾਂ ਇਸ ਤਰ੍ਹਾਂ ਸੀ। ਕਹਿੰਦੀ ਮੈਂ ਕਿਹਾ ਵੀ ਆਪਾਂ ਇਹਨਾਂ ਨੂੰ ਕਿਸੇ ਡਾਕਟਰ ਨੂੰ ਨਹੀਂ ਦਿਖਾਇਆ? ਉਹ ਕਹਿੰਦੇ ਵੀ ਦਿਖਾਇਆ, ਦਵਾਈ ਦਿੰਦੇ ਆ। ਕਹਿੰਦੀ ਮੈਂ ਨਾ ਆਪਣੀ ਉਸੇ ਸਹੇਲੀ ਨੂੰ ਫੋਨ ਕੀਤਾ, ਉਹਦੇ ਹਸਬੈਂਡ ਡਾਕਟਰ ਸੀ, ਜਿਹੜੀ ਮੈਨੂੰ ਏਅਰਪੋਰਟ ਤੋਂ ਲੈ ਕੇ ਗਈ ਸੀ। ਕਹਿੰਦੀ ਮੈਂ ਉਹਨਾਂ ਨੂੰ ਕਿਹਾ ਵੀ ਮੇਰੀ ਮਾਂ ਦੀ ਹਾਲਤ ਇਹ ਆ। ਕਹਿੰਦੀ ਉਹਦੇ ਹਸਬੈਂਡ ਸੀ ਜਿਹੜੇ ਦਿਮਾਗ ਦੇ ਡਾਕਟਰ ਸੀ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਆਪਾਂ ਦੇਖ ਲਾਂਗੇ। ਕਹਿੰਦੀ ਮੈਂ ਆਪਣੀ ਸਹੇਲੀ ਨੂੰ ਕਿਹਾ ਵੀ ਮੈਂ ਕੱਲ੍ਹ ਨੂੰ ਲੈ ਕੇ ਆਵਾਂ। ਉਹ ਕਹਿੰਦੀ ਵੀ ਨਹੀਂ ਸ਼ੀਲਾ, ਹਜੇ ਨਹੀਂ ਲੈ ਕੇ ਆਉਣਾ ਗਾ, ਵੀ ਹਜੇ ਤਾਂ ਅੰਕਲ ਦਾ ਭੋਗ ਨਹੀਂ ਪਿਆ ਗਾ, ਵੀ ਬਾਅਦ 'ਚ ਦੇਖ ਲਾਂਗੇ। ਚਲ ਕਹਿੰਦੀ ਅਗਲੇ ਦਿਨ ਮੇਰੀ ਭਰਜਾਈ ਮੇਰੀ ਮੰਮੀ ਨੂੰ ਰੋਟੀ ਦੇਣ ਆਈ ਤੇ ਰੋਟੀ ਤੋਂ ਬਾਅਦ ਉਹਨੂੰ ਗੋਲੀ ਦਿੰਦੀ ਸੀ। ਕਹਿੰਦੀ ਮੈਂ ਕਿਹਾ ਵੀ ਭਾਬੀ, ਇਹ ਕਾਹਦੀ ਦਵਾਈ ਆ? ਉਹ ਕਹਿੰਦੀ ਵੀ ਇਹੋ ਹੀ ਦਵਾਈ ਆ ਜਿਹੜੀ ਦੌਰਿਆਂ ਤੋਂ ਆਗੀ। ਚੱਲ ਕਹਿੰਦੀ ਜਦੋਂ ਉਹ ਮੇਰੀ ਮੰਮੀ ਨੇ ਗੋਲੀ ਖਾਧੀ, ਉਦੋਂ ਬਾਅਦ ਮੇਰੀ ਮੰਮੀ ਸੌਂ ਗਈ ਤੇ ਮੇਰੀ ਮੰਮੀ ਅਗਲੇ ਦਿਨ ਤੱਕ ਨਾ ਉੱਠੀ।
ਮੈਨੂੰ ਕਹਿੰਦੀ ਅਗਲੇ ਦਿਨ ਫੇਰ ਐਂ ਲੱਗਿਆ ਤੇ ਅਗਲੇ ਦਿਨ ਫੇਰ ਰੋਟੀ ਤੋਂ ਬਾਅਦ ਮੇਰੀ ਭਰਜਾਈ ਨੇ ਗੋਲੀ ਦਿੱਤੀ, ਫੇਰ ਮੇਰੀ ਮੰਮੀ ਸੌਂ ਗਈ, ਫੇਰ ਨਾ ਉੱਠੀ। ਕਹਿੰਦੀ ਮੈਨੂੰ ਤਾਂ ਨਾ ਗੜਬੜ ਜਿਹੀ ਲੱਗੀ। ਚੱਲ ਕਹਿੰਦੀ ਮੈਂ ਆਖਿਆ ਵੀ ਭਾਬੀ, ਇਹ ਗੋਲੀਆਂ ਨਾ ਮੈਨੂੰ ਠੀਕ ਨਹੀਂ ਲੱਗਦੀਆਂ, ਵੀ ਇਹਦੇ ਨਾਲ ਮੰਮੀ ਨੂੰ ਨੀਂਦ ਆਉਂਦੀ ਲੱਗਦੀ ਆ। ਉਹ ਕਹਿੰਦੀ ਵੀ ਨਹੀਂ, ਵੀ ਇਹ ਦੌਰਿਆਂ ਦੀ ਦਵਾਈ ਆ ਨਾ, ਥੋੜ੍ਹਾ ਬਹੁਤਾ ਨਸ਼ਾ ਹੋਊਗਾ ਵੀ ਤਾਂ ਨੀਂਦ ਆਉਂਦੀ ਆ। ਕਹਿੰਦੀ ਮੈਂ ਆਖਿਆ ਵੀ ਇੰਨਾ ਸੌਣਾ ਤਾਂ ਗਲਤ ਆ, ਵੀ ਮੰਮੀ ਦਾ ਇਹਦਾ ਮਤਲਬ ਸੁੱਤੀ ਹੀ ਰਹਿੰਦੀ ਹੈਗੀ ਤੇ ਵੀ ਜਦੋਂ ਉੱਠਦੀ ਆ ਉਦੋਂ ਡਰਨ ਲੱਗ ਜਾਂਦੀ ਆ, ਵੀ ਨਾ ਕੋਈ ਗੱਲ ਕਰਦੀ ਆ। ਚੱਲ ਕਹਿੰਦੀ ਮੈਂ ਉਹਨਾਂ ਗੋਲੀਆਂ ਦੀ ਨਾ ਸ਼ੀਸ਼ੀ ਦੀ ਮੈਂ ਦੇਖੀ ਨਿਗਾਹ ਰੱਖੀ ਵੀ ਭਾਬੀ ਕਿੱਥੇ ਰੱਖੂ। ਕਹਿੰਦੀ ਜਦੋਂ ਉਹਨੇ ਰੱਖੀ, ਜਦੋਂ ਚਲੀ ਗਈ ਤੇ ਮੈਂ ਉਹਦੀ ਫੋਟੋ ਖਿੱਚ ਕੇ ਆਪਦੀ ਸਹੇਲੀ ਨੂੰ ਭੇਜਤੀ ਤੇ ਉਹਨੂੰ ਮੈਂ ਕਿਹਾ ਵੀ ਤੂੰ ਆਹ ਫੋਟੋ ਗੋਲੀਆਂ ਦਿਖਾਈ ਜੀਜੂ ਨੂੰ ਵੀ ਇਹ ਕਾਹਦੀਆਂ ਨੇ, ਵੀ ਮੇਰੀ ਮੰਮੀ ਨੂੰ ਇਹ ਦਿੰਦੇ ਆ। ਚਲ ਭਾਈ ਕਹਿੰਦੀ ਮੇਰੇ ਪਾਪਾ ਦੇ ਭੋਗ ਦਾ ਦਿਨ ਨੇੜੇ ਆ ਗਿਆ, ਭੋਗ ਪਿਆ, ਮੇਰੀ ਸਹੇਲੀ ਵੀ ਭੋਗ 'ਤੇ ਆਈ ਤੇ ਉਸ ਦਿਨ ਉਹ ਮੇਰੇ ਕੋਲ ਰਹਿ ਪਈ। ਕਹਿੰਦੀ ਵੀ ਮੈਂ ਉਹਦੇ ਨਾਲ ਗੱਲ ਕੀਤੀ ਆਪਣੀ ਮਾਂ ਦੀ ਹਾਲਤ ਬਾਰੇ ਵੀ ਮੈਨੂੰ ਤਾਂ ਬਹੁਤ ਡਰ ਲੱਗ ਰਿਹਾ ਹੈਗਾ, ਮੇਰੀ ਮਾਂ ਆਈ ਕਿਉਂ ਆ। ਉਹ ਕਹਿੰਦੀ ਵੀ ਅੱਜ ਮੈਂ ਸ਼ੀਲਾ ਇਸੇ ਕਰਕੇ ਰਹੀ ਹਾਂ ਵੀ ਜਿਹੜੀ ਤੇਰੀ ਮੰਮੀ ਨੂੰ ਗੋਲੀ ਦਿੱਤੀ ਜਾ ਰਹੀ ਉਹ ਠੀਕ ਨਹੀਂ ਗੀ, ਉਹ ਇੱਕ ਇਹੋ ਜਿਹਾ ਜ਼ਹਿਰ ਆ ਜਿਹਦੇ ਨਾਲ ਬੰਦਾ ਹੌਲੀ ਹੌਲੀ ਪਾਗਲ ਹੋ ਕੇ ਮਰਦਾ। ਕਹਿੰਦੀ ਮੇਰੇ ਇਹ ਗੱਲ ਸੁਣ ਕੇ ਵੀ ਮੈਨੂੰ ਤਾਂ ਹੈਰਾਨੀ ਹੋਈ ਵੀ ਮੇਰੀ ਭਰਜਾਈ ਇਹ ਕਿਉਂ ਦਵਾਈ ਦਿੰਦੀ ਆ। ਕਹਿੰਦੀ ਮੈਂ ਆਪਣੇ ਭਰਾ ਕੋਲ ਗੱਲ ਕੀਤੀ ਵੀ ਜਿਹੜੀ ਮੰਮੀ ਦਵਾਈ ਮੰਮੀ ਨੂੰ ਦਵਾਈ ਦਿੰਦੇ ਆ ਵੀ ਉਹ ਠੀਕ ਆ। ਉਹ ਕਹਿੰਦਾ ਹਾਂ ਹਾਂ ਭੈਣੇ ਠੀਕ ਆ, ਮੈਂ ਆਪ ਡਾਕਟਰ ਨੂੰ ਦਿਖਾਈ ਆ। ਕਹਿੰਦੀ ਮੈਨੂੰ ਮੇਰੇ ਭਰਾ ਦੀ ਗੱਲ ਵੀ ਬੁਰੀ ਜਿਹੀ ਲੱਗੀ। ਚੱਲ ਕਹਿੰਦੀ ਵੀ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਨਾ ਵੀ ਹੋਰ ਡਾਕਟਰ ਨੂੰ ਦਿਖਾਉਣਾ ਚਾਹੁੰਦੀ ਆ, ਤੇ ਉਹ ਡਰਨ, ਉਹ ਕਹਿਣ ਵੀ ਨਹੀਂ ਵਧੀਆ ਇਲਾਜ ਤਾਂ ਚੱਲੀ ਜਾਂਦਾ। ਕਹਿੰਦੀ ਮੈਂ ਕਿਹਾ ਨਹੀਂ। ਚੱਲ ਕਹਿੰਦੀ ਮੈਂ ਧੱਕੇ ਨਾਲ ਹੀ ਗੱਡੀ ਕਰਾਈ ਤੇ ਆਪਦੀ ਮਾਂ ਨੂੰ ਡਾਕਟਰ ਦੇ ਲੈ ਗਈ। ਜਦੋਂ ਕਹਿੰਦੀ ਮੇਰੀ ਸਹੇਲੀ ਦੇ ਹਸਬੈਂਡ ਨੇ ਮੇਰੀ ਮੰਮੀ ਨਾਲ ਗੱਲ ਕੀਤੀ, ਉਹਦਾ ਚੈੱਕਅਪ ਕੀਤਾ, ਉਹ ਕਹਿੰਦਾ ਵੀ ਜਿਹੜੀ ਇਹਨੂੰ ਦਵਾਈ ਦਿੱਤੀ ਜਾ ਰਹੀ ਆ ਉਹ ਕਾਫੀ ਹੱਦ ਤੱਕ ਇਹਨਾਂ 'ਤੇ ਅਸਰ ਕਰ ਚੁੱਕੀ ਆ, ਵੀ ਹੁਣ ਤੁਸੀਂ ਉਹ ਦਵਾਈ ਬੰਦ ਕਰ ਦਿਓ। ਉਹਨਾਂ ਨੇ ਕਹਿੰਦੀ ਮੰਮੀ ਨੂੰ ਐਡਮਿਟ ਕਰ ਲਿਆ। ਐਡਮਿਟ ਕਰਕੇ ਉਹ ਮੰਮੀ ਦੀ ਕੌਂਸਲਿੰਗ ਕਰਦੇ, ਦਵਾਈ ਦਿੰਦੇ। ਚਲੋ ਕਹਿੰਦੀ ਦੋ ਚਾਰ ਦਿਨਾਂ ਦੇ ਵਿੱਚ ਮੇਰੀ ਮੰਮੀ ਨੂੰ ਸੁਰਤ ਜਿਹੀ ਆ ਗਈ। ਜਦੋਂ ਕਹਿੰਦੀ ਮੈਂ ਮੇਰੀ ਮੰਮੀ ਕੋਲ ਬੈਠੀ ਤੇ ਮੇਰੀ ਮੰਮੀ ਨੇ ਅੱਖ ਖੋਲ੍ਹੀ ਤੇ ਕਹਿੰਦੀ ਉਹ ਮੈਨੂੰ ਵੇਖ ਕੇ ਰੋਣ ਲੱਗ ਗਈ ਉੱਚੀ ਉੱਚੀ ਤੇ ਮੈਨੂੰ ਗਲ ਨਾਲ ਲਾ ਲਿਆ ਤੇ ਮੈਨੂੰ ਕਹਿੰਦੀ ਵੀ ਪੁੱਤ ਤੂੰ ਕਦੋਂ ਆਈ? ਕਹਿੰਦੀ ਮੈਂ ਆਖਿਆ ਮਾਂ ਤੈਨੂੰ ਕੁਛ ਨਹੀਂ ਪਤਾ? ਕਹਿੰਦੀ ਨਾ। ਕਹਿੰਦੀ ਮੈਂ ਆਖਿਆ ਤੈਨੂੰ ਪਾਪਾ ਦਾ ਵੀ ਨਹੀਂ ਪਤਾ? ਕਹਿੰਦੀ ਤੇਰੇ ਪਿਓ ਦਾ ਕੀ ਦੱਸਾਂ ਮੈਂ, ਕਹਿੰਦੀ ਸਾਰਾ ਦਿਨ ਪਿਆ ਰਹਿੰਦਾ ਗਾ ਤੇ ਗੱਲ ਨਹੀਂ ਕਰਦਾ, ਬਾਤ ਨਹੀਂ ਕਰਦਾ। ਕਹਿੰਦੀ ਕੀ ਤੂੰ ਪਿਓ ਦੀ ਗੱਲ ਕਰਦੀ ਆ, ਨਾਲੇ ਤੂੰ ਕਦੋਂ ਆ ਗਈ, ਤੂੰ ਇਕੱਲੀ ਆਈ ਆ, ਪ੍ਰਾਹੁਣਾ ਨਹੀਂ ਆਇਆ? ਕਹਿੰਦੀ ਜਦੋਂ ਮੇਰੀ ਮੰਮੀ ਨੇ ਇੰਨਾ ਕੁਛ ਪੁੱਛਿਆ ਤੇ ਕਹਿੰਦੀ ਮੈਨੂੰ ਐਂ ਲੱਗਿਆ ਵੀ ਇਹਦਾ ਮਤਲਬ ਮੰਮੀ ਨੂੰ ਪਤਾ ਨਹੀਂ ਪਾਪਾ ਦੀ ਮੌਤ ਦਾ। ਚੱਲ ਕਹਿੰਦੀ ਭਈ ਮੈਂ ਕਿਹਾ ਵੀ ਮੰਮੀ ਪਾਪਾ ਇਸ ਦੁਨੀਆ 'ਚ ਨਹੀਂ ਰਹੇ, ਵੀ ਤੁਸੀਂ ਕੋਲ ਤਾਂ ਬੈਠੇ ਸੀ ਜਦੋਂ ਅੰਤਿਮ ਸੰਸਕਾਰ ਕੀਤਾ ਸਾਰਾ ਕੁਛ। ਤੇ ਕਹਿੰਦੀ ਵੀ ਮੈਨੂੰ ਨਹੀਂ ਯਾਦ ਕੁਛ ਵੀ। ਚੱਲ ਕਹਿੰਦੀ ਵੀ ਮੇਰੀ ਮਾਂ ਬਹੁਤ ਰੋਈ, ਅਸੀਂ ਦੋਨੇ ਮਾਵਾਂ ਧੀਆਂ ਰੋਣ ਲੱਗ ਗਈਆਂ। ਉਹ ਤੋਂ ਬਾਅਦ ਕਹਿੰਦੀ ਦਸ ਦਿਨਾਂ ਦਾ ਲਗਾਤਾਰ ਟਰੀਟਮੈਂਟ ਕਰਨ ਤੋਂ ਬਾਅਦ ਡਾਕਟਰ ਨੇ ਸਾਨੂੰ ਘਰੇ ਭੇਜਤਾ। ਜਦੋਂ ਅਸੀਂ ਘਰੇ ਗਈਆਂ ਮੇਰੀ ਮਾਂ ਬਹੁਤ ਰੋਈ, ਆਂਢਣਾ ਗੁਆਂਢਣਾ ਇਕੱਠੀਆਂ ਹੋ ਗਈਆਂ ਤੇ ਕਹਿੰਦੀ ਮੇਰੇ ਭਰਾ ਭਰਜਾਈ ਨੂੰ ਵੀ ਐਂ ਜਿਹੇ ਹੋਇਆ ਤੇ ਮੇਰੀ ਮਾਂ ਮੇਰੇ ਭਰਾ ਭਰਜਾਈ ਵੱਲ ਕੌੜ ਕੌੜ ਕੇ ਜੇ ਵੇਖਦੀ ਸੀ। ਤੇ ਕਹਿੰਦੀ ਚੱਲ ਮੇਰੀ ਭਰਜਾਈ ਕਹਿੰਦੀ ਵੀ ਅਸੀਂ ਕਰਾ ਤਾਂ ਰਹੇ ਸੀ ਇਲਾਜ, ਵੀ ਸਾਡੇ 'ਤੇ ਯਕੀਨ ਨਹੀਂ ਸੀ। ਕਹਿੰਦੀ ਮੈਂ ਆਖਿਆ ਵੀ ਕਿੱਥੇ ਉਹ ਮੰਮੀ ਸੀ, ਕਿੱਥੇ ਅੱਜ ਵਾਲੀ ਮੰਮੀ ਆ, ਵੀ ਮੰਮੀ ਨੂੰ ਤਾਂ ਸੁਰਤ ਹੀ ਹੈ ਨਹੀਂ ਵੀ ਜਿਹੜੀ ਤੁਸੀਂ ਦਵਾਈ ਦੇਈ ਗਏ ਇਹਦਾ ਮਤਲਬ ਗਲਤ ਦੇਈ ਗਏ। ਕਹਿੰਦੀ ਚਲੋ ਮੈਂ ਉਹ ਗੱਲ ਕਰਨਾ ਨਹੀਂ ਚਾਹੁੰਦੀ ਸੀ, ਵੀ ਮੈਂ ਉਹਨਾਂ ਨੂੰ ਗੱਲੀਂ ਗੱਲੀਂ ਸਮਝਾਉਣਾ ਚਾਹੁੰਦੀ ਸੀ।
ਚਲੋ ਭਾਈ, ਉਸ ਤੋਂ ਬਾਅਦ ਕਹਿੰਦੀ ਮੈਂ ਤੇ ਮੇਰੀ ਮਾਂ ਘਰ ਦੇ ਵਿੱਚ ਰਹਿੰਦੀਆਂ ਹਨਾ, ਵੀ ਮੈਂ ਮਹੀਨੇ ਡੇਢ ਮਹੀਨੇ ਦੀ ਛੁੱਟੀ ਆਈ ਸੀ। ਚਲ ਕਹਿੰਦੀ ਅਸੀਂ ਗੱਲਾਂ ਬਾਤਾਂ ਕਰਦੀਆਂ, ਸਾਡਾ ਢਿੱਡ ਹੌਲਾ ਹੁੰਦਾ, ਤੇ ਮੇਰੀ ਮਾਂ ਮੈਨੂੰ ਦੱਸਣ ਲੱਗ ਗਈ ਵੀ ਤੇਰੇ ਭਰਾ ਭਰਜਾਈ ਵੀ ਬਹੁਤ ਬੁਰਾ ਸਲੂਕ ਕਰਦੇ ਸੀ ਸਾਡੇ ਨਾਲ, ਵੀ ਬਹੁਤ ਵਾਰ ਤੇਰੇ ਭਰਾ ਨੇ ਤੇਰੇ ਪਿਓ ਦੀ ਦਾੜ੍ਹੀ ਫੜ ਲਈ ਸੀ, ਕੁੱਟਿਆ ਵੀ ਸੀ। ਕਹਿੰਦੀ ਮੈਂ ਕਿਹਾ ਵੀ ਕਿਸ ਗੱਲ ਤੋਂ? ਕਹਿੰਦੀ ਵੀ ਜ਼ਮੀਨ ਸੀ ਜਿਹੜੀ ਉਹ ਕੁਛ ਕੁ ਤੇਰੇ ਭਰਾ ਦੇ ਨਾਂ ਕਰਾਤੀ ਸੀ, ਵੀ ਇਹ ਕਹਿੰਦੇ ਸੀ ਸਾਰੀ ਜ਼ਮੀਨ ਤੇ ਘਰ ਨਾ ਕਰਾ, ਪਰ ਤੇਰੇ ਪਿਓ ਨੇ ਸਾਰੀ ਜ਼ਮੀਨ ਨਾ ਕਰਾਈ। ਕਹਿੰਦੀ ਹੁਣ ਜਿਹੜੀ ਤੇਰੇ ਪਿਓ ਦੇ ਨਾਂ ਜ਼ਮੀਨ ਆ ਵੀ ਉਹ ਮੇਰੇ ਤੇ ਤੇਰੇ ਨਾਂ ਤੇ ਆਪਣੇ ਸਾਰਿਆਂ ਦੇ ਨਾਂ ਚੜ੍ਹ ਗਈ ਹੋਊਗੀ, ਵੀ ਹੁਣ ਵੀ ਇਹ ਔਖੇ ਹੋਣਗੇ। ਚੱਲ ਕਹਿੰਦੀ ਥੋੜ੍ਹੇ ਜਿਹੇ ਦਿਨ ਲੰਘੇ ਤੇ ਥੋੜ੍ਹੇ ਦਿਨਾਂ ਬਾਅਦ ਮੇਰਾ ਭਰਾ ਨਾ ਇੱਕ ਕਾਗਜ਼ ਲੈ ਕੇ ਆ ਗਿਆ। ਉਹ ਕਹਿੰਦਾ ਵੀ ਭੈਣੇ ਇਹ 'ਤੇ ਸਾਈਨ ਕਰ ਦੇ ਵੀ ਪਾਪਾ ਦਾ ਡੈਥ ਸਰਟੀਫਿਕੇਟ ਬਣਾਉਣਾ। ਕਹਿੰਦੀ ਮੈਂ ਆਖਿਆ ਵੀ ਡੈਥ ਸਰਟੀਫਿਕੇਟ 'ਤੇ ਸਾਰਿਆਂ ਦੇ ਸਾਈਨ ਦੀ ਤਾਂ ਲੋੜ ਨਹੀਂ ਹੁੰਦੀ, ਵੀ ਜਾਂ ਤੁਹਾਡੇ ਹੋ ਜਾਣਗੇ ਜਾਂ ਮੰਮੀ ਦੇ ਹੋ ਜਾਣਗੇ। ਕਹਿੰਦਾ ਨਹੀਂ, ਸਾਰਿਆਂ ਦੇ ਹੋਣਗੇ, ਮੰਮੀ ਦੇ ਵੀ ਕਰਾਉਣੇ ਆ। ਕਹਿੰਦੀ ਜਦੋਂ ਮੈਂ ਉਹ ਕਾਗਜ਼ ਵੇਖੇ ਤੇ ਮੈਨੂੰ ਕਹਿੰਦਾ ਲੈ ਤੈਨੂੰ ਮੇਰੇ 'ਤੇ ਯਕੀਨ ਨਹੀਂ ਗਾ, ਤੂੰ ਕਾਗਜ਼ ਪੜ੍ਹਦਾ ਹੀ ਆ। ਕਹਿੰਦੀ ਮੈਂ ਆਖਿਆ ਨਹੀਂ, ਯਕੀਨ ਵਾਲੀ ਗੱਲ ਨਹੀਂ, ਵੀ ਇੰਨੇ ਕਾਗਜ਼ ਤਾਂ ਨਹੀਂ ਹੁੰਦੇ ਡੈਥ ਸਰਟੀਫਿਕੇਟ ਦੇ। ਕਹਿੰਦੀ ਜਦੋਂ ਮੈਂ ਕਾਗਜ਼ ਪੜ੍ਹੇ ਤੇ ਕਹਿੰਦੀ ਉਹ ਜ਼ਮੀਨ ਜਿਹੜੀ ਵੀ ਮੇਰੇ ਪਾਪਾ ਵਾਲੀ ਮੇਰੇ ਮੰਮੀ ਤੇ ਉਹਦੇ ਨਾਂ ਹੋਈ ਸੀ, ਉਹਦੇ ਕਾਗਜ਼ ਸੀਗੇ। ਤੇ ਕਹਿੰਦੀ ਵੀ ਮੈਂ ਮੰਮੀ ਦੇ ਸਾਹਮਣੇ ਤਾਂ ਕੁਛ ਬੋਲੀ ਨਹੀਂ, ਤੇ ਮੈਂ ਆਪਣੇ ਭਰਾ ਵੱਲ ਵੇਖੀ। ਕਹਿੰਦੀ ਮੇਰਾ ਭਰਾ ਵੀ ਸਮਝ ਗਿਆ ਵੀ ਇਹਨੂੰ ਪਤਾ ਲੱਗ ਗਿਆ। ਕਹਿੰਦੀ ਮੈਂ ਆਪਣੇ ਭਰਾ ਨੂੰ ਉਦੋਂ ਤਾਂ ਕੁਛ ਨਾ ਬੋਲੀ। ਉਸ ਤੋਂ ਬਾਅਦ ਕਹਿੰਦੀ ਜਦੋਂ ਮੇਰਾ ਭਰਾ ਆਪਣੇ ਕਮਰੇ 'ਚ ਗਿਆ, ਮੈਂ ਉਹਦੇ ਪਿੱਛੇ ਜਾ ਕੇ ਕਿਹਾ ਵੀ ਕੀ ਤੈਨੂੰ ਇੰਨਾ ਵੀ ਯਕੀਨ ਨਹੀਂ ਵੀ ਮੈਂ ਜ਼ਮੀਨ ਕੀ ਕਰਨੀ ਆ, ਨਾਲੇ ਮਾਂ ਨੇ ਕੀ ਕਰਨੀ ਆ, ਵੀ ਜਦੋਂ ਮੈਂ ਨਹੀਂ ਲੈ ਕੇ ਜਾਂਦੀ ਤੇ ਮਾਂ ਨੇ ਮੈਨੂੰ ਦੇਣੀ ਕਿੱਥੋਂ ਆ, ਵੀ ਜਦੋਂ ਮੈਂ ਆਪਦੇ ਹਿੱਸੇ ਵਾਲੀ ਜਿਹੜੀ ਮੇਰੇ ਨਾਲ ਲੱਗੀ ਉਹ ਨਹੀਂ ਲੈ ਕੇ ਜਾਂਦੀ, ਵੀ ਤੈਨੂੰ ਇੰਨਾ ਵੀ ਯਕੀਨ ਨਹੀਂ। ਤੇ ਕਹਿੰਦਾ ਕਿ ਨਹੀਂ ਭੈਣੇ, ਤੂੰ ਗਲਤ ਸਮਝ ਗਈ, ਕੱਲ੍ਹ ਨੂੰ ਪ੍ਰਾਹੁਣੇ ਦਾ ਕੀ ਪਤਾ ਗਾ ਐਂ ਜੋ। ਕਹਿੰਦੀ ਮੈਂ ਆਖਿਆ ਫਿਰ ਤੂੰ ਮੈਨੂੰ ਸਿੱਧੇ ਮੂੰਹ ਕਹਿ ਦਿੰਦਾ। ਚੱਲ ਕਹਿੰਦੀ ਮੈਂ ਉਹਨੂੰ ਕਿਹਾ ਵੀ ਮੈਨੂੰ ਸੱਚ ਸੱਚ ਦੱਸ ਦੇ ਵੀ ਪਾਪਾ ਦੀ ਮੌਤ ਕਿਵੇਂ ਹੋਈ ਆ, ਵੀ ਮੰਮੀ ਨੂੰ ਜਿਹੜੀ ਤੁਸੀਂ ਦਵਾਈ ਦੇ ਰਹੇ ਸੀ ਉਹ ਠੀਕ ਨਹੀਂ ਸੀ, ਤੇ ਮੈਨੂੰ ਨਾ ਇਹ ਗੱਲ ਠੀਕ ਨਹੀਂ ਲੱਗ ਰਹੀ ਤੁਹਾਡੀ, ਵੀ ਮੈਨੂੰ ਸੱਚ ਦੱਸ ਦਿਓ। ਕਹਿੰਦੀ ਮੇਰਾ ਭਰਾ ਕਹਿੰਦਾ ਕਿ ਅੱਛਾ ਹੁਣ ਤੂੰ ਸਾਡੇ ਘਰ ਦੇ ਵਿੱਚ ਆ ਕੇ ਦੱਸੇਂਗੀ, ਤੂੰ ਤਾਂ ਅਮਰੀਕਾ ਚਲੀ ਗਈ, ਅਸੀਂ ਨਾਲੇ ਤਾਂ ਸੇਵਾ ਕੀਤੀ ਉਸ ਬੁੜੇ ਦੀ ਤੇ ਨਾਲੇ ਤੂੰ ਸਾਨੂੰ ਚੰਗਾ ਨਾਮ ਦਿੰਨੀ ਆ। ਕਹਿੰਦੀ ਜਦੋਂ ਮੇਰਾ ਭਰਾ ਬਹੁਤਾ ਹੀ ਉੱਚਾ ਜਿਹਾ ਬੋਲਣ ਲੱਗਿਆ, ਕਹਿੰਦੀ ਮੈਂ ਕਿਹਾ ਚੁੱਪ ਕਰ ਜਾ ਇੱਥੇ, ਜੇ ਮੈਂ ਤੈਨੂੰ ਫਸਾਉਣਾ ਹੋਵੇ ਨਾ ਜੇਲ੍ਹ 'ਚ ਹੁਣ ਫਸਾ ਦਿਆਂ, ਜਿਹੜੀ ਦਵਾਈ ਤੂੰ ਦਿੰਦਾ ਰਿਹਾ। ਤੇ ਕਹਿੰਦਾ ਉਹ ਕਹਿੰਦੀ ਉਹ ਮੇਰੀ ਭਰਜਾਈ ਵੱਲ ਵੇਖਣ ਲੱਗ ਗਿਆ, ਤੇ ਮੇਰੀ ਭਰਜਾਈ ਕਹਿੰਦੀ ਵੀ ਤੈਨੂੰ ਕੀ ਪਤਾ ਅਸੀਂ ਕਿਹੜੀ ਦਵਾਈ ਦਿੰਦੇ ਰਹੇ ਹਾਂ। ਕਹਿੰਦੀ ਮੈਂ ਆਖਿਆ ਜਦੋਂ ਤੂੰ ਸ਼ੀਸ਼ੀ ਰੱਖੀ ਸੀ ਨਾ ਮੈਂ ਚੱਕ ਲਈ ਸੀ। ਕਹਿੰਦੀ ਮੈਂ ਫੋਨ 'ਚ ਫੋਟੋ ਦਿਖਾਤੀ ਵੀ ਇਹ ਦਵਾਈ ਇੱਕ ਸਾਇਲੈਂਟ ਕਿਲਰ ਆ, ਜ਼ਹਿਰ ਆ, ਵੀ ਜਿਹਦੇ ਨਾਲ ਬੰਦਾ ਹੌਲੀ ਹੌਲੀ ਪਾਗਲ ਹੋ ਕੇ ਮਰਦਾ। ਕੀ ਤੁਸੀਂ ਸਮਝੇ ਵੀ ਮੈਨੂੰ ਪਤਾ ਹੀ ਨਹੀਂ? ਮੈਂ ਚਾਹੁੰਦੀ ਸੀ ਤੁਸੀਂ ਸੁਧਰ ਜਾਓ, ਤੁਹਾਨੂੰ ਗੱਲੀਂ ਗੱਲੀਂ ਪਤਾ ਲੱਗ ਜੇ, ਪਰ ਕਹਿੰਦੀ ਤੁਸੀਂ ਆਪਣੀ ਔਕਾਤ ਦਿਖਾਤੀ ਨਾ, ਮੇਰੇ ਤੋਂ ਬੁਰਾ ਕੋਈ ਨਹੀਂ। ਕਹਿੰਦੀ ਜੇ ਮੇਰੀ ਮਾਂ ਨੂੰ ਕੁਛ ਹੋਇਆ। ਤੇ ਕਹਿੰਦੀ ਅੱਗੋਂ ਮੇਰੀ ਭਰਜਾਈ ਕਹਿੰਦੀ ਜੇ ਇੰਨੀ ਮਾਂ ਦਾ ਮੋਹ ਆਉਂਦਾ ਫਿਰ ਲੈ ਜਾਣਾ ਨਾਲ। ਕਹਿੰਦੀ ਮੈਂ ਆਖਿਆ ਵੀ ਤੁਹਾਨੂੰ ਕੀ ਲੱਗਦਾ ਵੀ ਜਦੋਂ ਮੈਨੂੰ ਸੱਚਾਈ ਪਤਾ ਲੱਗ ਗਈ ਤੇ ਮੈਂ ਆਪਣੀ ਮਾਂ ਨੂੰ ਛੱਡ ਕੇ ਜਾਊਂ? ਭੁੱਲ ਜਿਓ ਤੁਸੀਂ ਵੀ ਮੇਰੇ ਨਾਲ ਤੁਹਾਡਾ ਕੋਈ ਰਿਸ਼ਤਾ ਵੀ ਸੀ।
ਚਲ ਕਹਿੰਦੀ ਮੈਂ ਆਪਣੀ ਭਰਜਾਈ ਨੂੰ ਵਾਹਵਾ ਖਰੀਆਂ ਸੁਣਾਈਆਂ। ਉਸ ਤੋਂ ਬਾਅਦ ਕਹਿੰਦੀ ਮੈਂ ਖੁਦ ਵੀ ਹੀ ਜ਼ਮੀਨ ਰੱਖਣਾ ਨਹੀਂ ਚਾਹੁੰਦੀ ਸੀ, ਤੇ ਕਹਿੰਦੀ ਮੈਂ ਮੇਰੀ ਮਾਂ ਨੂੰ ਕਿਹਾ ਵੀ ਆਪਾਂ ਜ਼ਮੀਨ ਇਹਦੇ ਨਾਂ ਕਰ ਦਿੰਦੇ ਹਾਂ। ਤੇ ਮੇਰੀ ਮਾਂ ਕਹਿੰਦੀ ਕਿਉਂ ਕਰ ਦਿੰਦੇ ਆ, ਵੀ ਇੰਨਾ ਕੌੜਾ ਸੱਚ ਜਾਣਨ ਤੋਂ ਬਾਅਦ ਵੀ ਤੂੰ ਜ਼ਮੀਨ ਇਹਦੇ ਨਾਂ ਨੂੰ ਕਰਨ ਨੂੰ ਫਿਰਦੀ ਆ, ਵੀ ਕੱਲ੍ਹ ਨੂੰ ਮੈਂ ਤੁਹਾਡੇ ਤੇ ਕਿਉਂ ਬੋਝ ਬਣਾ, ਤੂੰ ਮੈਨੂੰ ਲੈ ਕੇ ਜਾਏਂਗੀ ਤੇ ਮੇਰੇ ਨਾਲ ਕੁਛ ਤਾਂ ਹੋਣਾ ਚਾਹੀਦਾ, ਵੀ ਤੁਰੇ ਫਿਰਨ ਦੇ ਇਹਨਾਂ ਨੂੰ। ਕਹਿੰਦੀ ਫੇਰ ਮੇਰੀ ਮੰਮੀ ਨੇ ਉਹ ਜ਼ਮੀਨ ਕਰਾਉਣ ਨਹੀਂ ਦਿੱਤੀ। ਚੱਲ ਕਹਿੰਦੀ ਮੈਂ ਆਪਣੀ ਮਾਂ ਦੀ ਫਾਈਲ ਲਾਈ ਤੇ ਮੈਂ ਆਪਣੇ ਹਸਬੈਂਡ ਨੂੰ ਸਾਰੀ ਗੱਲ ਦੱਸਤੀ। ਮੇਰੇ ਹਸਬੈਂਡ ਬਹੁਤ ਕੋਆਪਰੇਟਿਵ ਸੀ, ਉਹ ਕਹਿੰਦੇ ਵੀ ਚੱਲ ਹੁਣ ਤੂੰ ਮੰਮੀ ਨੂੰ ਨਾਲ ਲੈ ਕੇ ਆਈ। ਚੱਲ ਕਹਿੰਦੀ ਡੇਢ ਕੁ ਮਹੀਨੇ ਦੇ ਵਿੱਚ ਹੀ ਮੰਮੀ ਦਾ ਵੀਜ਼ਾ ਆ ਗਿਆ। ਫਿਰ ਕਹਿੰਦੀ ਮੈਂ ਤੇ ਮੇਰੀ ਮੰਮੀ ਇਕੱਠੀਆਂ ਅਮਰੀਕਾ ਆਈਆਂ। ਹੁਣ ਕਹਿੰਦੀ ਮੇਰੀ ਮਾਂ ਸਾਡੇ ਘਰ ਦੇ ਵਿੱਚ ਹੀ ਸਾਡੇ ਨਾਲ ਰਹਿੰਦੀ ਆ। ਮੇਰੇ ਸੱਸ ਸਹੁਰੇ ਨੇ ਵੀ ਕਦੇ ਇਤਰਾਜ਼ ਨਹੀਂ ਕੀਤਾ ਹੈਗਾ ਗਾ। ਕਹਿੰਦੀ ਅਸੀਂ ਰਿਸ਼ਤਾ ਹੀ ਤੋੜਤਾ ਮੇਰੇ ਭਰਾ ਨਾਲ। ਜੀ ਤਾਂ ਕਰਦਾ ਸੀ ਵੀ ਉਹਨੂੰ ਜੇਲ੍ਹ 'ਚ ਫੜਾਈਏ, ਤੇ ਪਰ ਕਹਿੰਦੀ ਮੈਂ ਸੋਚਿਆ ਵੀ ਇਹਨਾਂ ਨੇ ਤਾਂ ਜੋ ਕਰਨੀ ਸੀ ਕਰਤੀ। ਤੇ ਕਹਿੰਦੀ ਮੈਨੂੰ ਇਸੇ ਗੱਲ ਦਾ ਵੀ ਅਫਸੋਸ ਆ ਵੀ ਮੇਰੇ ਪਿਓ ਨੂੰ ਵੀ ਇਹਨਾਂ ਨੇ ਇਹੀ ਡਿਪਰੈਸ਼ਨ ਦੇ ਵਿੱਚ ਕੁੱਟ-ਕੁੱਟ ਕੇ, ਹਨਾ, ਵੀ ਹੋ ਸਕਦਾ ਉਹਨੂੰ ਵੀ ਕੋਈ ਦਵਾਈ ਦਿੰਦੇ ਹੋਣ। ਕਹਿੰਦੀ ਮੈਂ ਇਹ ਗੱਲ ਥੱਲੇ ਹੀ ਨਹੀਂ ਜ਼ਿਆਦੇ, ਵੀ ਐਡਾ ਆਪਦਾ ਤਾਂ ਦੇਖੋ ਕਹਿੰਦੇ ਹੁੰਦੇ ਆ ਵੀ ਖੂਨ ਦਾ ਰਿਸ਼ਤਾ, ਵੀ ਮੈਂ ਤਾਂ ਫਿਰ ਵੀ ਸੋਚਿਆ ਵੀ ਉਹ ਤਾਂ ਹੁਣ ਇਸ ਦੁਨੀਆ ਤੋਂ ਚਲਿਆ ਗਿਆ, ਹੁਣ ਕਿਹੜਾ ਆਜੂ। ਪਰ ਕਹਿੰਦੀ ਮੈਂ ਆਪਣੀ ਮਾਂ ਨੂੰ ਤੇ ਆਪਣੇ ਹਸਬੈਂਡ ਨੂੰ ਇਹ ਕਹਿਤਾ ਸੀ ਵੀ ਦੇਖੋ ਹੁਣ ਮੈਂ ਮਰਦੇ ਦਮ ਤੱਕ ਆਪਣੀ ਮਾਂ ਨੂੰ ਆਪਦੇ ਨਾਲ ਰੱਖੂੰ। ਕਹਿੰਦੀ ਮੇਰੇ ਸੱਸ ਸਹੁਰੇ ਨੇ ਵੀ ਕੋਈ ਇਤਰਾਜ਼ ਨਹੀਂ ਜਤਾਇਆ। ਹੁਣ ਕਹਿੰਦੀ ਮੇਰੀ ਮਾਂ ਮੇਰੇ ਘਰ ਦੇ ਵਿੱਚ ਰਹਿੰਦੀ ਆ, ਮੇਰੀ ਸੱਸ ਤੇ ਮੇਰੀ ਮਾਂ ਰਲ ਕੇ ਕੰਮ ਕਰ ਲੈਂਦੀਆਂ, ਅਸੀਂ ਦੋਨੋਂ ਜੀ ਕੰਮ ਤੇ ਚਲੇ ਜਾਂਦੇ ਆ। ਕਹਿੰਦੀ ਸਾਡਾ ਵਧੀਆ ਗੁਜ਼ਾਰਾ ਹੋ ਰਿਹਾ। ਵੀ ਇਹੋ ਜਿਹੇ ਧੀ ਪੁੱਤ ਵੀ ਹੈਗੇ ਆ ਜਿਹੜੇ ਸਿਰਫ ਜ਼ਮੀਨ ਜਾਇਦਾਦ ਨੂੰ ਹੀ ਅਹਿਮੀਅਤ ਦਿੰਦੇ ਆ, ਵੀ ਉਹਨਾਂ ਨੂੰ ਇਹ ਹੁੰਦਾ ਵੀ ਜ਼ਮੀਨ ਜਾਇਦਾਦ ਸਾਡੇ ਨਾਲ ਛੇਤੀ ਲੱਗ ਜੇ ਤੇ ਮਾਂ ਪਿਓ ਘਰ ਦੇ ਵਿੱਚ ਦਿਸਣ ਨਾ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ ਆਪਾਂ ਕੱਲ੍ਹ ਵਾਲੀ ਕਹਾਣੀ ਦੇ ਵਿਚਾਰ, ਤੁਹਾਡੇ ਜੋ ਕਮੈਂਟ ਆਏ ਨੇ, ਉਹ ਸਾਰਿਆਂ ਨਾਲ ਸਾਂਝੇ ਕਰਦੇ ਹਾਂ। ਰਾਜਕੁਮਾਰ ਜੀ, ਵਿਗੜੇ ਧੀ ਪੁੱਤ ਦਾ ਦੁੱਖ ਮਾਪਿਆਂ ਲਈ ਜਿਉਣਾ ਦੁੱਭਰ ਕਰ ਦਿੰਦਾ ਹੈ। ਹਾਂਜੀ ਬਿਲਕੁਲ। ਅੱਗੇ ਬਲਜੀਤ ਕੌਰ, ਹਾਂਜੀ ਕਿਰਨ ਬੇਟਾ, ਸਟੋਰੀ ਬਹੁਤ ਇੰਟਰਸਟਿੰਗ ਹੈ। ਅੱਗੇ Banita Rani, very nice. Happy Singh Happy Singh, very nice story sister. Sukhnoor Singh Sidhu, nice story sister. Kashmir Khakh, very nice story. Pargat Singh the I D ਤੋਂ ਮੇਰੀ ਭੈਣ ਗੁਰਮੀਤ ਮਖੂ, ਬਹੁਤ ਸੋਹਣੀ ਕਹਾਣੀ ਆ, ਮਲਕੀਤ ਸਿੰਘ ਦੀ ਬੇਟੀ ਨੇ ਬਹੁਤ ਗਲਤ ਕੀਤਾ। Doctor Ajaib Gharat, very nice story sister ਜੀ। ਬਨੀਤਾ ਰਾਣੀ, ਇਹਨਾਂ ਨੇ ਇਮੋਜੀ ਭੇਜੇ ਨੇ। ਗੱਗੂ ਗਿੱਲ, ਇਹਨਾਂ ਨੇ ਵੀ ਇਮੋਜੀ ਭੇਜੇ ਨੇ। ਅੱਗੇ ਹਰਦੇਵ ਚਹਿਲ, ਅੱਗੇ ਗੁੱਡ ਕਹਾਣੀ, ਤੇ ਅੱਗੇ ਬਲਵਿੰਦਰ ਕੌਰ, ਵੈਰੀ ਨਾਈਸ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪਣੇ ਕੀਮਤੀ ਵਿਚਾਰ ਪੇਸ਼ ਕਰਨ ਲਈ। ਮਿਲਾਂਗੇ ਕੱਲ੍ਹ ਨੂੰ ਆਪਾਂ ਕਿਸੇ ਹੋਰ ਪਰਿਵਾਰਕ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।